ਨਿਆਰਾ ਖਾਲਸਾ ਅੱਜ ਤੱਕ ਜੋ ਨਾਮ ਸਾਰੇ ਹੀ ਧਰਮਾਂ ਵਿੱਚ ਪ੍ਰਭੂ ਵਾਸਤੇ ਵਰਤੇ ਗਏ, ਸਾਰਿਆਂ ਦਾ ਬਰਾਬਰ ਸਤਿਕਾਰ ਕਰਦਾ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿ ਨ ਜਾਏ ਤੇਰੇ ਗੁਣ ਕੇਤੇ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿ ਨ ਜਾਏ ਤੇਰੇ ਗੁਣ ਕੇਤੇ। ਅੱਗੇ ਸਾਨੂੰ ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ, ਤਿਸੈ ਪ੍ਰਾਪਤ ਹੋਏ ਨਿਧਾਨਾ, RAM ਨਾਮ ਰਸ ਅੰਤਰ ਮਾਨਾ। ਭਾਵ ਕਿਸੇ ਵੀ ਨਾਮ ਨੂੰ ਲੈਣ ਤੋਂ ਗੁਰੂ ਸਾਹਿਬ ਨੇ ਗੁਰੇਜ਼ ਨਹੀਂ ਕੀਤਾ। ਇਸ ਤਨ ਧਨ ਕੋ ਕਿਆ ਗਰਬਈਆ, ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜਈਆ। ਕਿਸੇ ਨਾਮ ਦੇ ਭੇਦ ਤੋਂ ਬਿਨਾ ਉਸ ਪ੍ਰਭੂ ਨੂੰ ਯਾਦ ਕਰਨ ਦੀ ਸਿੱਖਿਆ ਦੇ ਰਹੇ ਹਨ। ਕਬੀਰ ਸਾਹਿਬ ਦ੍ਰਿੜ ਕਰਾ ਰਹੇ ਹਨ, RAM ਨਾਮ ਨਿਤ ਜਪ ਮਨ ਮੇਰੇ, ਸ਼ੀਤਲ ਸਾਂਤ ਸਦਾ ਸੁਖ ਪਾਵੈ, ਕਿਲਬਿਖ ਜਾਹੇ ਸਭੇ ਮਨ ਮੇਰੇ। ਸਾਰੇ ਹੀ ਮਨ ਦੇ ਕਲੇਸ਼ ਖਤਮ ਹੋ ਜਾਣਗੇ। ਸੋ ਸਾਰੇ ਹੀ ਨਾਮਾਂ ਦਾ ਸਤਿਕਾਰ ਕਰਨ ਦੀ ਜਾਚ ਸਾਨੂੰ ਦੱਸੀ ਗਈ, ਇਸ ਕਰਕੇ ਖਾਲਸਾ ਨਿਆਰਾ ਹੈ।